ਮਿਹਨਤੀ ਬੰਦੇ ਨੂੰ ਕੋਈ ਘਾਟਾ ਨਹੀਂ ਹੁੰਦਾ, ਕੋਈ ਕਮੀ ਨਹੀਂ ਹੁੰਦੀ। ਮਿਹਨਤੀ ਦੇ ਪੈਸਾ ਮਗਰ ਮਗਰ ਫਿਰਦਾ ਹੈ। ਅੱਜ ਕੱਲ੍ਹ ਜਿਹੜੇ ਮਿਹਨਤ ਕਰਨ ਵਾਲੇ ਆ, 1000 ਰੁਪਈਆ ਦਿਹਾੜੀ ਲੈਂਦੇ ਆ, 700-800 ਤੇ ਲੇਬਰ ਵਾਲੇ ਬੰਦੇ ਦਿਹਾੜੀ ਲੈ ਲੈਂਦੇ ਆ। ਪਟਿਆਲੇ ਵਿੱਚ ਵੇਖੋਗੇ 1000 ਰੁਪਈਆ ਦਿਹਾੜੀ ਹੋ ਗਈ। ਚੰਡੀਗੜ੍ਹ ਚਲੇ ਜਾਓ 1200, ਦਿੱਲੀ 2000 ਰੁਪਈਆ ਦਿਹਾੜੀ ਹੈ। ਤੇ ਜਿਹੜਾ ਬੰਦਾ ਕੰਮ ਕਰਦਾ, ਮਿਹਨਤ ਕਰਦਾ, ਮਿਸਤਰੀਆਂ ਨਾਲ ਲੱਗਦਾ ਹੈ, ਪਹਿਲਾਂ ਲੇਬਰ 'ਚ ਲੱਗਿਆ, ਫਿਰ ਹੌਲੀ ਹੌਲੀ ਦਿਹਾੜੀ ਕਰਦਾ ਕਰਦਾ ਮਿਹਨਤ ਕਰਨ ਵਾਲਾ ਬੰਦਾ ਮਿਸਤਰੀ ਕੋਲ ਜਾ ਲੱਗਦਾ ਹੈ, ਮਿਸਤਰੀ ਬਣ ਜਾਂਦਾ ਹੈ। ਪਹਿਲਾਂ 700 ਦਿਹਾੜੀ ਸੀ, ਜਦੋਂ ਮਿਸਤਰੀ ਬਣ ਗਿਆ 1500 ਹੋ ਗਈ। ਫਿਰ ਹੌਲੀ ਹੌਲੀ ਠੇਕੇਦਾਰ ਵੀ ਬਣ ਜਾਂਦਾ ਹੈ। ਮਿਹਨਤੀ ਬੰਦੇ ਅੱਗੇ ਵਧਦੇ ਆ, ਪਤਾ ਥੋੜਾ ਲੱਗਦਾ ਕਦੋਂ ਕਿਤੇ ਦੀ ਕਿਤੇ ਪਹੁੰਚ ਜਾਂਦੇ ਹਨ। ਸਾਡੇ ਕਈ ਸਾਲ ਪਹਿਲਾਂ ਦੀਪੂ ਦੀਪੂ ਕਰਕੇ ਸੀ, ਲੇਬਰ ਦੇ ਵਿੱਚ ਬੰਦਾ ਆਇਆ ਠੇਕੇਦਾਰ ਦੇ ਨਾਲ। ਠੇਕੇਦਾਰ ਖੰਨੇ ਦਾ ਸੀ, ਉਹਦੇ ਨਾਲ ਇੱਕ ਲੇਬਰ 'ਚ ਬੰਦਾ ਆਇਆ। ਉਹ ਮਜ਼ਦੂਰ ਸੀ ਤੇ ਮਜ਼ਦੂਰੀ ਕਰਦਾ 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 ਕੰਮ ਸਿੱਖ ਗਿਆ, ਮਿਸਤਰੀ ਬਣ ਗਿਆ, ਬਿਲਡਿੰਗਾਂ ਬਣਾਉਣ ਲੱਗ ਪਿਆ। ਉਹ ਬਿਲਡਿੰਗਾਂ ਬਣਾਉਂਦਾ ਬਣਾਉਂਦਾ ਹੌਲੀ ਹੌਲੀ ਐਸੀ ਖੇਡ ਵਰਤੀ, ਉਹ ਇੰਨਾ ਵਧੀਆ ਟ੍ਰੇਨਡ ਹੋ ਗਿਆ, ਉਹਨੇ ਬੰਦੇ ਰੱਖ ਲਏ, ਠੇਕੇ ਲੱਗ ਪਿਆ ਲੈਣ। ਹੁਣ ਸਾਡੇ ਗੁਰਦੁਆਰਾ ਸਾਹਿਬ ਦੇ ਪਰਮੇਸ਼ਰ ਦਵਾਰ ਦੇ ਬਾਹਰਲੇ ਪਾਸੇ ਉਹਦੀ ਕਲੋਨੀ ਬਣੀ ਹੈ, ਪਰਮੇਸ਼ਰ ਦਵਾਰ ਕਲੋਨੀ। ਉਹ ਕਲੋਨੀ ਦੇ ਵਿੱਚ ਉਹਦੀ ਕੋਠੀ ਹੈ। ਭੈਣਾਂ ਵੀ ਇੱਥੇ, ਭਰਾ ਵੀ ਇੱਥੇ, ਬੱਚੇ ਵੀ 6-7 ਨੇ, ਸਭ ਇੱਥੇ ਹੀ ਜੰਮੇ ਐ। ਤੇ ਜਿੰਨੇ ਠੇਕੇ ਨੇ ਨੇੜੇ ਨੇੜੇ ਦੇ ਪਿੰਡਾਂ ਦੀਆਂ ਕੋਠੀਆਂ ਸਾਰੀਆਂ ਉਹੀ ਠੇਕੇ ਲੈਂਦਾ ਤੇ ਕੰਮ ਵੀ ਵਧੀਆ ਕਰਦਾ। ਮਿਹਨਤੀ ਬੰਦੇ ਨੂੰ ਕੋਈ ਰੋਕ ਟੋਕ ਨਹੀਂ, ਅੱਗੇ ਦੀ ਅੱਗੇ ਵੱਧਦਾ ਹੀ ਜਾਂਦਾ, ਵੱਧਦਾ ਹੀ ਜਾਂਦਾ, ਜਿੰਨਾ ਮਰਜ਼ੀ ਵੱਧ ਜਾਏ। ਮਾੜੀ ਚੰਗੀ ਕਿਸੇ ਦੀ ਕਰਦਾ ਨਹੀਂ, ਸਿੱਖਾਂ ਦਾ ਸਤਿਕਾਰ ਕਰਦਾ, ਰਿਸਪੈਕਟ ਕਰਦਾ, ਇੱਜ਼ਤ ਕਰਦਾ। ਤੇ ਵੇਖੋ ਕਿੰਨਾ ਵਧੀਆ ਪੰਜਾਬ ਦੀ ਧਰਤੀ ਤੇ ਬਹਿ ਕੇ ਕਾਮਯਾਬ ਹੋ ਗਿਆ। ਸੋ ਇੱਕ ਮਜ਼ਦੂਰ ਅੱਜ ਠੇਕੇਦਾਰ ਬਣ ਗਿਆ ਮਹੀਨੇ ਦਾ, ਭਾਵੇਂ ਉਹ ਇੱਕ ਟਾਈਮ ਦੇ ਵਿੱਚ ਜਿਸ ਵੇਲੇ ਉਹ ਲੱਗਿਆ ਸੀ ਉਸ ਵੇਲੇ ਤੇ 5-7 ਹਜ਼ਾਰ ਕਮਾਉਂਦਾ ਸੀ ਮਹੀਨੇ ਦਾ, ਤੇ ਅੱਜ ਉਹ ਬੰਦਾ ਲੱਖਾਂ ਤੱਕ ਪਹੁੰਚ ਗਿਆ ਮਿਹਨਤ ਦਾ ਸਦਕਾ।